ਬਸ ਜਦੋਂ ਤੁਹਾਨੂੰ ਲੱਗੇ ਵੀ ਆਪਣੇ ਪ੍ਰਾਹੁਣੇ ਬੋਰ ਹੁੰਦੇ ਆ, ਉਦੋਂ ਹੀ ਆ।
ਓਏ, ਤੂੰ ਤਾਂ ਨਾ ਹੀ।
Is this?
ਇਹ ਮੇਰੇ ਕਬਜ਼ੇ 'ਚ ਆ ਹੁਣ।
ਵਾਹ ਜੀ ਵਾਹ, ਇਹ ਮਹਿੰਗੀਆਂ ਚੀਜ਼ਾਂ ਅਕਸਰ ਤੁਹਾਡੇ ਕਬਜ਼ੇ 'ਚ ਹੁੰਦੀਆਂ ਹੀ ਆ ਭਾਈ, ਠੀਕ ਆ।
ਤੂੰ ਤਾਂ ਰੌਲਾ ਪਾਇਆ, ਮੈਂ ਘਰ ਦੀ ਨਾਲ ਮੈਚਿੰਗ ਕਰਨੀ ਆ।
ਓਏ ਨਹੀਂ ਮੰਮੀ, ਸ਼ਗਨ ਤੋਂ ਉਹ ਲੈ, ਹੱਦ ਹੀ ਐ, ਹੱਦ ਹੀ ਐ ਤੇਰੇ ਵਾਲੀ।
ਜੋ ਤੁਹਾਡਾ ਵਿਆਹ ਹੋਇਆ ਬੈਠਾ ਹੀ ਨਹੀਂ।
ਆ ਵੀ।
ਚੱਲ ਮੋਟੇ, ਤੂੰ
ਚੋਬਰ ਤਿਆਰ ਬਰ ਤਿਆਰ ਬੈਠੇ ਆਪਾਂ ਬੈਠੇ। ਉਧਰ ਵੇਖੀ ਜਸਪਾਲ ਆਡੀ ਕੱਲਾ ਫੀਲਿੰਗ ਲਈ ਜਾਂਦਾ। ਲੈ ਕੋਈ ਰੋਕੋ ਇਹਨੂੰ।
ਓਏ, ਉਹਨੇ ਸ਼ਗਨ ਵਾਸਤੇ ਭੇਜਣੀ ਆ।
ਉਹਨੇ ਜਲੰਧਰ ਭੇਜਣੀ, ਉਹਨੇ ਜਲੰਧਰ ਭੇਜਣੀ, ਉਹਨੇ ਜਾ ਕੇ ਲੱਗਣਾ।
ਆਹੋ ਵੀ ਦੱਸ ਹੈਂ, ਆਡੀ ਸੈਟਅਪ ਲਾਈ ਲੈ।
ਕੱਲਾ ਉਹਦਾ ਨਾਲ।
ਉਹਨੂੰ ਐਵੇਂ ਪੰਪ। ਓਹੋ ਠੂਠੀ ਗੁਰੂਆ, ਮੂੰਹ ਹੀ ਬੜਾ ਤਗੜਾ ਤੇਰਾ ਪਰੇ ਹੋ।
ਭਰਾ ਸਾਡਾ ਚੰਗਾ।
ਓਏ।
ਪਤਾ ਆ ਇਹਦੇ ਚ ਕੀ ਰਾਗ ਆ? ਓਏ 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 ਓਏ, ਵਿਖਾਈ ਫੋਟੋ ਨੇ ਤੇ ਜਾਨ ਹੀ ਕੱਢ ਲਈ ਸਾਡੀ।
ਲੈ।
ਮੂੰਹ ਤੇ ਸਾਰੇ ਦੇ ਪਕੌੜੇ ਲੱਗੇ ਆ।
ਪਕੌੜੇ ਖਾਧੇ ਨਹੀਂ ਮੈਂ।
ਓਏ।
ਮਾਰਸ਼ਲ ਚਾਰਜ ਕੀਤਾ?
ਫੋਟੋ ਵੇਖੀ ਕਿਉਂ?
ਉਹ ਦੇ ਜਾਣਾ ਐਡਿਟ ਕਰ ਲੈਂਦੇ।
ਨਹੀਂ ਨਹੀਂ, ਰੋ ਅੰਦਰ ਕੋਈ ਨਹੀਂ, ਕੁਛ ਨਹੀਂ, ਵਧੀਆ।
ਕੋਈ ਦਿੱਕਤ ਵਾਲੀ ਗੱਲ ਨਹੀਂ, ਬਾਹਲੀ ਗੱਲ ਕਹਿਣੀ ਤੇ ਕਾਲੇ ਦਾ ਸਪੀਕਰ ਲਵਾ ਦਿੰਦੇ ਆ।
ਤੂੰ ਨਾਲ ਕੇ ਨੀਲਾ ਨਿਆਰੀ ਆ।
ਹਾਂਜੀ, ਨੀਲਾ ਨਿਆਰੀ ਆ। ਲੈ ਓ ਯਾਰ, ਉਹ ਕਾਹਦੀ ਸੰਦੀਪ ਨੂੰ ਲਾ।
ਮੰਗੇ।
ਇੱਥੇ ਖੜੀਂ 2 ਮਿੰਟ ਬਾਈ ਬਣਿਆ।
ਸਾਰੇ ਗਾਣੇ ਸੁਣਾਈ ਜਾ।
ਦੂਜਾ ਜਸਪਾਲ ਆਈ ਮੇਰਾ ਵੀਰ ਇੱਧਰ। ਬਸ ਜਦੋਂ ਤੁਹਾਨੂੰ ਲੱਗੇ ਵੀ ਆਪਣੇ ਪ੍ਰਾਹੁਣੇ ਬੋਰ ਹੁੰਦੇ ਆ, ਉਦੋਂ ਹੀ ਆ।
ਓਏ, ਤੂੰ ਤਾਂ ਨਾ ਹੀ।
ਅਸੀਂ ਜਿਹੜੀ ਗੱਲ ਕਹਿਣ ਲੱਗੇ
ਕੱਲੀ ਆ ਨਹੀਂ ਕਰਨੀ, ਬਾਕੀ ਸਾਰਾ ਕਰਦੀ।
ਤੂੰ ਵੈਸੇ ਇਹ ਕਹਦੇ ਵੀ ਗਾ
ਨਹੀਂ, ਉਹ ਸੱਚ ਤੁਸੀਂ, ਨਹੀਂ ਨਹੀਂ, ਤੁਸੀਂ ਸੱਚ ਭੈਣ ਵਾਸਤੇ ਗਾਉਣੇ ਆ ਉੱਥੇ ਮਾੜਾ ਜਿਹਾ।
ਰੇਪਰ ਆ ਗਿਆ।
ਓ ਮਾਈ ਗੌਡ, ਰੈਪਰ, ਰੇਪਰ ਕਿ ਰੈਪਰ? ਰੀਪਰ, ਰੀਪਰ।
ਰੀਪਰ ਕਹੀ ਜਾਂਦਾ ਤੈਨੂੰ।
ਪਕੌੜਿਆਂ ਦੇ ਰੀਪਰ।
ਤੂੰ ਸਾਨੂੰ ਗਾਣੇ ਵੀ ਭੁਲਾ ਦੇਣੇ ਆ ਜਿਹੜੇ ਹਿਸਾਬ ਨਾਲ ਤੂੰ ਆ ਲਾਪ ਲਾ।
ਨਹੀਂ ਨਹੀਂ ਨਹੀਂ, ਉਹ ਆਪਾਂ ਮਾੜਾ ਜਿਹਾ ਆਪਾਂ ਵਧੀਆ ਐਂਟਰਟੇਨਮੈਂਟ ਵਾਲੇ ਆਪਾਂ, ਮਤਲਬ ਸੱਭਿਆਚਾਰਕ ਤੇ
ਨਾ ਫੜ ਲਗੇ।
ਪੂਰਾ ਵਧੀਆ ਆਪਾਂ।
ਬਦਤਮੀਜ਼ੀ ਨਹੀਂ ਕਰਨੀ, ਪਰਿਵਾਰਕ ਵਲੌਗ ਆ।
ਓਏ ਮਿਊਜ਼ਿਕ।
ਪਰਿਵਾਰਕ ਵਲੌਗ ਆ, ਇਹਨਾਂ ਨੂੰ ਦੱਸ ਦੇ ਭਾਜੀ।
ਲੈ ਭਾਜੀ ਦੱਸੋ, ਮੈਂ ਗਲਤ ਕਿਹਾ?
ਹਾਂ, ਸੀਗਾ ਆਪਣਾ।
ਸਿਰਾ ਕਰਾਵਾਂਗੇ ਪੂਰਾ।
ਹਾਂ, ਤੇ ਆਪਣੇ ਮੈਂ ਦੂਜੇ ਕੀ ਕਹਿੰਦੇ ਹੁੰਦੇ ਉਹਨੂੰ ਆਪਾਂ ਲੋਕ ਤੱਥ ਗੀਤ।
ਲੋਕ ਤੱਥ ਜੀ, ਲੋਕ।
ਦੋ ਦੋ ਚਾਰ ਚਾਰ ਲਾਏ ਜਾਣਗੇ ਤੁਹਾਡੇ
ਇੱਕ ਆਪਾਂ ਜਿਹੜਾ ਰੱਖੜੀ ਤੇ ਗਾਣਾ ਕੀਤਾ ਸੀ ਭੈਣਾਂ ਨਾਲ, ਚੇਤਾ ਆਪਣਾ?
ਬਹੁਤ ਸੋਹਣਾ ਹੀ ਉਹ ਜਿਹੜਾ ਤਾਂ ਤੂੰ ਪੱਕਾ ਹੀ ਲਾਉਣਾ ਹੀ। ਬਸ ਵਾਰੀ ਵਾਰੀ ਤੁਹਾਨੂੰ ਉਹ ਦੇ ਜਾਏਗਾ ਉਹ ਮੌਕਾ। ਵਾਹ ਜੀ ਵਾਹ।
ਝਾਤੀਆਂ ਮਾਰਦੇ ਆ, ਝਾਤੀਆਂ ਮਾਰਦੇ ਆ।
ਇਹ ਬਈ ਆਸਟ੍ਰੇਲੀਅਨ ਬੁਆਏ ਆ, ਇੱਧਰ USA boy ਆ, ਇੱਧਰ ਆਸਟ੍ਰੇਲੀਅਨ ਬੁਆਏ ਆ, ਦਹਿਸ਼ਤ ਆ ਇਹਨਾਂ ਦੀ।
ਸਾਰੀਆਂ ਕੰਟਰੀਆਂ ਇਕੱਠੀਆਂ, ਇੱਧਰ ਪੰਜਾਬੀ, ਉਹ ਇੰਡੀਅਨ।
ਓ ਮਾਈ ਗੌਡ।
ਪੰਜਾਬੀ।
ਰੂੜੀ ਮਾਰਕਸ। ਓ ਮਾਈ ਗੌਡ। ਬਸ ਠੰਡੀਆਂ ਰੱਖਤੀਆਂ ਇਹਨਾਂ ਦੀਆਂ। ਬਸ ਚੇਤਾ ਨਾ ਭੁੱਲੇ ਕਦੇ, ਆਪਣੇ ਜਾਨਵਰਾਂ ਦਾ ਚੇਤਾ ਭੁੱਲ ਜੇ ਆਪਾਂ ਨੂੰ। ਹਾਂ।
ਹਲਵਾਈ ਸਾਹਿਬ ਕਿੱਥੇ ਆਪਣੇ ਮੇਨ? ਹਲਵਾਈ ਸਾਹਿਬ ਨੂੰ ਕਹਿਣਾ ਸੀ ਫਰੂਟ ਕੱਟਣ ਲੱਗ ਪੈਂਦੇ, ਆਪਾਂ ਸਟਾਰਟ ਕਰਾ ਦਿੰਦੇ। ਐ ਹਲਵਾਈ ਸਾਹਿਬ, ਮੈਂ ਕਿਹਾ ਫਰੂਟ ਆਪਾਂ ਕੱਟਣ ਲੱਗ ਪੈਂਦੇ ਫਿਰ ਨਾਲ ਹੀ। ਹਾਂਜੀ, ਬਾਅਦ ਦੱਬ ਦਿਓ ਕਿ ਹੁਣ ਪ੍ਰਾਹੁਣਿਆਂ ਨੇ ਫਿਰ ਚਾਹ ਪਾਣੀ ਛਕ ਲਿਆ ਤੇ ਆਪਾਂ ਫਰੂਟ ਵਰਤਾਈਏ ਬਾਬੇ ਦੀ ਮਿਹਰ ਨਾਲ। ਹਾਂ, ਦੱਬ ਦਿਓ ਕਿੱਲੀ। ਹਾਂਜੀ, ਤੁਸੀਂ ਕੀ ਕਹਿੰਦੇ ਜੀ? ਅੱਛਾ, ਪਕੌੜਾ ਖਾ ਰਹੇ ਤੁਸੀਂ? ਖਾਓ ਜੀ ਖਾਓ, ਪਕੌੜੇ ਸਵਾਦ ਬਣੇ ਬਾਬੇ ਦੀ ਮਿਹਰ ਨਾਲ। ਖਾਣ ਪੀਣ ਨੂੰ ਵਧੀਆ ਆਪਣਾ ਰਾਸ਼ਨ। ਬਸ ਠੀਕ ਆ, ਦਿਲ ਖੁਸ਼ ਹੋ ਗਿਆ?
ਖੁਸ਼ ਬਾਗੋ ਬਾਗ, ਧੀ ਦਾ ਵਿਆਹ ਬਾਗੋ ਬਾਗ।
ਬਸ ਐਂ ਚਾਹੀਦਾ ਪ੍ਰੋਜੈਕਟ ਆਪਣਾ। ਹੈ ਬਈ ਰਾਜੂ, ਇਹ ਬਈ ਮੇਰੇ ਸਹੁਰਿਆਂ ਵੱਲੋਂ ਆਇਆ ਵਾ ਚਾਚਾ, ਇਹਦੀ ਮਾੜੀ ਜਿਹੀ ਦੇਖਭਾਲ ਵੱਧ ਕਰਨੀ ਆ, ਠੀਕ ਆ? ਹਾਂ, ਇਹ ਮੇਰੇ, ਆਹੋ, ਇਹ ਮੇਰੇ ਸਹੁਰਿਆਂ ਵੱਲੋਂ ਆਇਆ ਵਾ, ਇਹਦਾ ਧਿਆਨ ਵੱਧ ਰੱਖਣਾ ਤੁਸੀਂ। ਨਾ ਪੁੱਤ, ਪੈਣਾ ਨਹੀਂ, ਆਪਣਾ ਹੀ ਆ, ਘਰ ਦਾ ਬੰਦਾ ਹੀ ਆ, ਟੈਨਸ਼ਨ ਨਾ ਲਓ ਪੁੱਤ, ਨਾ ਡਰ, ਉਹ ਵੀ ਆਪਣੇ ਘਰ ਦੇ ਬੰਦੇ ਹੀ ਆ। ਮੈਂ ਫਿਰ ਡੈਡੀ, ਜੋੜੀ ਜੱਚ ਗਈ ਆ ਅਮਨ ਉਹਨਾਂ ਦੀ
ਪੂਰੀ।
ਬਣ ਗਈ ਗੱਲ ਘੈਂਟ ਹੈ।
ਮਹਾਰਾਜ ਨੇ ਜਿੰਨਾ ਕੁ ਲਿਆ ਸੀਗਾ ਉਹਨਾਂ ਵਧੀਆ ਹੋਇਆ ਨਾ।
ਹਾਂ, ਵਧੀਆ ਹੋ ਗਿਆ ਪ੍ਰੋਗਰਾਮ। ਆਵੇ ਗੱਗੂ ਹੋਣੀ, ਗੱਗੂ ਹੋਣੀ ਖੜੇ, ਮੈਂ ਕਿਹਾ ਉਹ ਆਪਣੇ ਲਈ ਮੱਟੋ ਵੀ ਖੜੀ ਨਾਲ। ਹੈਂ ਮਾਤਾ ਜੀ, is this?
ਇਹ ਮੇਰੇ ਕਬਜ਼ੇ ਚ ਆ ਹੁਣ।
ਵਾਹ ਜੀ ਵਾਹ, ਇਹ ਮਹਿੰਗੀਆਂ ਚੀਜ਼ਾਂ ਅਕਸਰ ਤੁਹਾਡੇ ਕਬਜ਼ੇ 'ਚ ਹੀ ਹੁੰਦੀਆਂ।
ਆਈ ਆ।
ਗੱਲਬਾਤ ਤੁਹਾਡੀ ਤਾਂ ਲੈਵਲ ਦੀ ਆ, ਜਿਵੇਂ ਮਰਜ਼ੀ ਆ।
ਆਈ ਆ।
ਹੈਂ, ਇਹ ਵੱਡੀਆਂ ਚੀਜ਼ਾਂ ਇੱਧਰ ਹੀ ਆਉਂਦੀਆਂ, ਇੱਥੇ ਵੇਖ ਲਓ। ਹੈਂ।
ਸਿਆਣੇ ਬੰਦੇ ਨੂੰ ਫੜਾਉਣੀਆਂ ਪੈਂਦੀਆਂ ਭਰਾ।
ਸਿਆਣੇ ਹੱਥੀਂ ਕੰਮ ਹੁੰਦਾ ਹੈ।
ਗਵਾਚ ਜਾਣੀਆਂ ਆਪਣੇ ਕੋਲ।
ਨਹੀਂ ਠੀਕ ਹੈ ਫਿਰ ਗੱਲਬਾਤ। ਅੱਜ ਤਾਂ ਘੇਰਾ ਪਾਈ ਫਿਰਦੇ ਆ ਹੈ ਜੋੜੇ ਨੂੰ।
ਉਹ ਡਰੀ ਪਈ ਅਮਨ।
ਜੋੜੇ ਦੋਵੇਂ ਘਾਬਰੇ ਫਿਰਦੇ ਆ ਤੇ ਇੱਕ ਥੋੜੀ।
ਇੱਕ ਹੁੰਦਾ ਜੋੜਾ।
ਆਹ ਸੱਚ, ਦੋਵੇਂ ਹੀ ਪੂਰਾ ਜੋੜੇ ਘਾਬਰਿਆ ਪਿਆ ਤੇ।
ਗੋਲੀ ਲੈ ਕੇ ਆਈ ਹੈ। ਮੈਂ ਕਿਹਾ ਉਵੇਂ ਤਾਂ ਤੂੰ ਸ਼ੇਰ ਨਹੀਂ ਆ, ਅੱਜ ਕੀ ਬਣ ਗਿਆ?
ਅੱਜ ਡਰ ਗਈ।
ਡਰ ਗਈ ਬਸ।
ਚੱਲ ਹੋ ਜਾਂਦਾ ਹੈ ਹਨਾ।
ਹੋ ਜਾਂਦਾ।
ਮੈਂ ਨਹੀਂ ਡਰਨਾ।
ਹਾਂ, ਆਹੋ, ਇੱਕ ਦੂਜੇ ਦੇ ਹੌਸਲੇ ਨਾਲ ਹੀ ਆ ਹੁਣ ਤਾਂ।
ਤੇਰੀਆਂ ਲੱਤਾਂ ਵੀ ਸਾਨੂੰ ਫੜਨੀਆਂ ਪੈਣੀਆਂ ਫਿਰ, ਐ ਕੰਬੂਗੀਆਂ ਹਨਾ, ਹੁਣ ਹੀ ਕਰਨਾ।
ਸਹੀ ਹੋਈ ਤਾਂ ਗੱਲ ਆ। ਵੇਟ ਕਰਿਓ। ਚਲੋ ਜੀ।
ਬੱਬੂ ਪਿੱਛੇ ਆਵਾ।
ਅੱਜ ਪਿੱਛੇ ਹੋ ਜਾਓ ਭਾਜੀ। ਜਿੱਥੇ ਅੱਜ ਤਾਂ ਤੁਹਾਡਾ ਹੁਕਮ ਹੀ ਚੱਲਣਾ ਭਾਜੀ, ਤੁਸੀਂ ਜੇ ਕਹਦਾ ਅਸੀਂ ਤਾਂ ਰੱਸੇ ਤੇ ਖੜਨ ਨੂੰ ਤੇ ਅਸੀਂ ਰੱਸੇ ਤੇ ਖੜ ਜਾਂਗੇ ਭਾਜੀ। ਤੁਸੀਂ ਜਿੱਥੇ ਖਿਲਾਰਤਾ ਅਸੀਂ ਉੱਥੇ ਹੀ ਖੜ ਜਾਣਾ ਸਾਰੇ ਟੱਬਰ ਨੇ। ਤੁਹਾਡੀ ਦਹਿਸ਼ਤ ਆ।
ਜਦੋਂ ਹੋ ਗਈ ਕਲਿੱਕ ਦੱਸ ਦਿਓ ਸਰ।
ਸਾਰਾ ਟੱਬਰ ਹੀ ਪੈ ਗਏ ਉਹ। ਸਾਰਾ ਟੱਬਰ ਹੀ ਪੈ ਗਏ ਉਹ।
2, 1, ਸਟਾਰਟ। ਬੈਠ ਜਾਓ ਵੀਰੇ ਇਕੱਠੇ ਹੀ।
ਇਕੱਠੇ ਬਹਿ ਜਾਓ ਭਾਜੀ।
ਆਵਾਜ਼ ਦੇ ਦਿਓ ਵੱਡੇ ਬਾਈ।
ਸਾਹਮਣੇ ਦੇਖੋ।
ਯਾਰ ਖਿਆਲ ਕੋਲ
ਬੈਠੋ ਵੀਰੇ, ਇਕੱਠੇ ਹੀ ਬੈਠ ਜਾਓ, ਬੈਠ ਜਾਓ।
ਨਾਨਕਾ ਪਰਿਵਾਰ ਵੇਂਦਾ ਹੀ
ਕਿਉਂ?
ਇੱਥੇ ਵੇਟਰ ਕਿੱਥੇ ਆ?
ਮੰਗੇ ਪਾਣੀ
ਭੈਣ ਜਾਂ ਪਾਣੀ ਲਿਆ।
ਪਿੱਛੇ ਪਿੱਛੇ ਮੰਗੇ, ਪਿੱਛੇ ਪਾਣੀ ਆਵੇ।
ਮਾੜਾ ਜਿਹਾ ਉਹ ਹੌਸਲਾ ਜਿਹਾ ਆਵੇ ਦੋ ਜਣਿਆਂ ਨੂੰ ਉਹਦਾ।
ਹਾਂ, ਡਰ।
ਇੰਨੇ ਬੰਦੇ ਵੇਖ ਕੇ ਇਕੱਠੇ ਘਬਰਾ ਗਏ ਆ। ਇਹ ਆਪਣੇ ਘਰ ਦੇ ਬੰਦੇ ਹੀ ਆ ਸਾਰੇ, ਟੈਨਸ਼ਨ ਨਾ ਲਓ।
ਗੋਲੀਆਂ ਗੋਲੀਆਂ।
ਟੈਨਸ਼ਨ ਨਾ ਲਓ। ਲੈ ਜੀਤੀ ਵੀ ਆ ਗਈ ਹੈ।
ਤੇ ਹੋਰ ਆਉਣਾ ਹੀ ਸੀ।
ਮੈਂ ਮਾਤਾ ਨੂੰ ਕਿਹਾ ਮਹਿੰਗੀਆਂ ਚੀਜ਼ਾਂ ਤੇਰੇ ਹੱਥੀ ਆਉਣੀਆਂ, ਮੈਂ ਕਿਹਾ।
ਹੋਰ ਤੇ ਮਹਿੰਗੀਆਂ, ਫਿਰ ਕੋਈ ਜ਼ਿੰਮੇਵਾਰੀ ਵੀ ਸਾਂਭਣੀ ਪੈਂਦੀ ਆ।
ਸਿਆਣੇ ਹੱਥੀ ਕੰਮ ਹੁੰਦਾ ਤੇਰੇ, ਮੈਂ ਕਿਹਾ।
ਇਹਦੀ ਜ਼ਿੰਮੇਵਾਰੀ ਵੀ ਸਾਂਭਣੀ ਪੈਂਦੀ ਆ।
ਗੱਲ ਸੀ। ਚਲੋ ਜੀ, ਉਹ ਸਿਆਣੇ ਹੱਥਾਂ ਖੋਲਿਆ ਜੀ, ਨਾਲ ਹੀ ਨਿਗਾਹ ਲਾਤੀ ਜੇ।
ਇੰਨਾ ਕੁ ਚਿਰ ਹੀ।
ਕਹਿ ਕੇ ਨਾਲ ਹੀ ਔਂਤਰ ਨਿਗਾਹ ਲਾਤੀ ਜੇ, ਖੋਲਿਆ ਉਹਨਾਂ ਨੇ ਮੇਰੇ ਤੋਂ ਆਣ ਕੇ।
ਪਾਣੀ ਕਿਸੇ ਨੇ ਖੋਲ ਕੇ ਦੇ, ਪਾਣੀ ਪੀ ਲੈਣ ਮੈਨੂੰ।
ਦੇਖਿਓ ਫੇਸ ਟੂ ਫੇਸ।
ਦੂਜੇ ਵੱਲ ਦੇਖੋ ਐਂ ਦੇਖਿਓ, ਇਦਾਂ ਹੀ ਆਪਣੇ।
ਤੂੰ ਆਪ ਪੀ ਵੀ ਜਾਣਾ, ਕੁੜੀ ਨੂੰ ਫੜਾ, ਉਹ ਘਾਬਰੀ ਫਿਰਦੀ ਆ ਤੇ ਹੱਦ ਹੋ ਗਈ ਤੇਰੇ ਵਾਲੀ। ਚੱਲ ਰੁਕ ਜਾ, ਰੁਕ ਜਾ।
ਤੂੰ ਕਹਿਣਾ।
ਤੂੰ ਕਹਿ ਕੁਛ ਉਹਨੂੰ।
ਆਪਣੀ ਗੱਲ ਤੋਂ ਗੁੱਸੇ ਹੋਣਾ।
ਲੜਨਾ ਪਵੇ ਕਿਤੇ ਗਏ। ਅੱਜ ਤੱਕ ਘਬਰਾਈ ਬੈਠੀ ਵਿਚਾਰੀ।
ਐਂ ਹੀ ਹੁੰਦਾ ਹੁੰਦਾ ਵਾ।
ਆਹੋ ਸਰ, ਇੱਧਰ ਵੇਖੋ ਜੀ, ਲਓ ਜੀ, ਇਹ ਹੈ ਕੋਈ ਨਵੀਂ ਦੂਜੀ ਸੂਟ ਨਾਲ ਬਹੁਤ ਮੈਚਿੰਗ ਕੀਤੀ ਹੈ ਮੰਮੀ ਉਹਨਾਂ ਨੇ ਹੈ।
ਹਰ ਚੀਜ਼ ਹੀ ਮੈਚਿੰਗ ਦੀ ਲਿਆਂਦੀ ਆ।
ਨੌ ਆਦਿ ਨੇ ਮੈਚਿੰਗ ਕਰਕੇ ਪਾਇਆ ਸੂਟ।
ਅਸੀਂ ਇੱਦਾਂ ਹੀ।
ਅੱਛਾ, ਇਦਾਂ ਹੀ ਆ ਭਾਈ, ਠੀਕ ਹੈ।
ਤੂੰ ਤਾਂ ਰੌਲਾ ਪਾਇਆ, ਮੈਂ ਘਰ ਦੀ ਨਾਲ ਮੈਚਿੰਗ ਕਰਨੀ ਆ।
ਓਏ ਧੋਖਾ ਜਿਹਾ ਹੋ ਗਿਆ ਐਂਡ ਤੇ ਬਾਅਦ ਚ।
ਘਰ ਦੀ ਮੈਚਿੰਗ ਤਾਂ ਕੀਤੀ ਨਹੀਂ ਤੂੰ।
ਉਹ ਧੋਖਾ ਹੋ ਗਿਆ, ਮੇਰੀ ਤੁਹਾਡੇ ਨਾਲ ਹੋ ਗਈ ਨਾ, ਮੈਂ ਭਰਾਵਾਂ ਨਾਲ ਕਰ ਲਈ ਫਿਰ।
ਹੁਣ ਤਾਂ ਐਂ ਕਹਿਣਾ।
ਮੁੱਕਰ ਗਿਆ।
ਲੈ ਹੱਦ ਹੋ ਗਈ, ਦੱਸ ਯਾਰ। ਮੈਂ ਭਰਾਵਾਂ ਨਾਲ ਡਰੈਸ ਕੋਡ ਬਣਾ ਲਿਆ ਸੀ।
ਤੇਰੇ ਨਾਲ ਪੱਗ ਵੀ ਹੈ ਨਹੀਂ ਤੇ ਤੂੰ ਬਲੇਜ਼ਰ ਵੀ ਹੈ ਨਹੀਂ ਤੇ
ਨਹੀਂ ਨਹੀਂ, ਮੈਂ ਫਿਰ ਭਰਾਵਾਂ ਨਾਲ ਡਰੈਸ ਕੋਡ ਬਣਾ ਲਿਆ।
ਬਹੁਤ ਗਲਤ ਕੀਤਾ ਮੋਟੇ ਤੋਂ।
ਭਾਜੀ ਮਾੜਾ ਜਿਹਾ ਕਰ ਦਈਏ ਰਿਲੈਕਸ ਮੁੰਡੇ ਕੁੜੀ ਨੂੰ, ਹਨਾ? ਹਾਂ।
ਹਾਂਜੀ, ਹੋ ਜਾਓ ਰਿਲੈਕਸ।
ਈਜੀ ਹੋ ਜਾਓ ਭਾਈ, ਈਜੀ ਹੋ ਜਾਓ।
ਜੀ ਜੀ, ਆਈਏ ਅਸੀਂ ਵੀ ਨਾਲ ਆਈਏ, ਫੇਰ ਖੁਸ਼ ਹੋ ਜਾਏਗੀ ਸ਼ਾਇਦ ਉਹ ਤਾਂ ਰੁਪਿਆ ਕਰਾਂਗੇ।
ਲਿਆਓ ਪੈਸਾ, ਪੈਸਾ ਲਿਆਓ, ਪੈਸਾ ਪੈਸਾ ਚਾਹੀਏ ਆਪਕੋ ਪੈਸਾ। ਬਾਕੀ ਮੇਨ ਤਾਂ ਭਰਾਵਾ ਸੁਲਤਾਨ ਸਾਹਿਬ।
ਲੈ ਅਸੀਂ ਤਾਂ ਰੋਣਾ ਰੋਣਾ, ਮਾਸੀ ਨੇ ਮੈਨੂੰ ਲੱਗਦਾ ਫੇਰ ਰੋ ਪੈਣਾ।
ਉਹੀ ਤਾਂ ਗੱਲ ਹੈ।
ਮਾਸੀ ਨਾ ਰਵਾਈ, ਮੈਂ ਬੜਾ ਰੋਇਆ ਕੱਲ ਦਾ। ਨਹੀਂ, ਮੈਂ ਬੜਾ ਰੋਇਆ ਜੇ ਕੱਲ ਦਾ।
ਰੋਣਾ ਤਾਂ ਪਤਾ, ਮੈਂ ਫਿਰ ਕੱਲੀ ਆ ਮੈਂ ਨਾ।
ਨਾ ਬਸ ਮਾਸੀ, ਨਾ ਨਾ ਮੰਮੀ, ਨਾ ਮੰਮੀ, ਰੋਇਆ ਨਾ ਕਰ।
ਅਸੀਂ ਤੇ ਆਦੀ ਭੈਣ ਲੈ ਕੇ ਆਏ ਘੋਰੇ ਮੋਟੇ ਦੀ ਵਾਈ, ਪਰ ਆਪਣੀ ਤੇ ਭੈਣ ਹੀ ਹੋ। ਹਾਂ।
ਮੈਂ ਤਾਂ ਰੋਟੀ
ਨਹੀਂ ਨਹੀਂ, ਕੋਈ ਨੀ। ਇੱਥੇ ਰਹੋ ਤੁਸੀਂ ਹੁਣ ਵਿਆਹ ਤੇ ਉਹਨੇ ਦਿਨ।
ਪਰਿਵਾਰ ਏਡਾ ਵਧੀਆ, ਹਰਪ੍ਰਿੰਦਰ ਵੀਰਾ ਮਿਲ ਗਿਆ ਮੈਨੂੰ ਇੱਥੇ। ਮੈਂ ਤੁਹਾਨੂੰ ਮਿਲ ਕੇ ਨਾ ਕੌਣ ਸਿਖਾਇਆ।
ਕੋਈ ਨਹੀਂ, ਕੋਈ ਨਹੀਂ।
ਮੰਮੀ, ਆਪਾਂ ਨੂੰ ਚੁੱਪ ਕਰਾਉਣਾ ਤੇ ਰੋਣਾ ਆਪ।
ਆਹੋ, ਇੱਧਰ ਵੀ ਬਲਸ਼ਰ ਲਾਉਣੇ ਪੈਣੇ ਆ, ਇੱਧਰ ਵੀ ਕੰਮ ਘਾਟੇ ਵਾਧੀ ਹੋ ਜਾਣਾ ਜੇ।
ਬਹੁਤ ਵਧੀਆ, ਐਡੀਆਂ ਵਧੀਆ ਮੈਨੂੰ ਭੈਣਾਂ ਮਿਲ ਗਈਆਂ, ਭਰਾ ਮਿਲ ਗਿਆ।
ਪਰਿਵਾਰ ਵੱਡਾ। ਚਲੋ ਚਲੋ, ਹੁਣ ਮਾੜਾ ਜਿਹਾ ਹੌਸਲਾ ਵੱਜ ਗਿਆ ਵਾ ਹੁਣ ਤਾਂ। ਤੁਸੀਂ ਨਾ ਨਾ ਨਾ, ਮੇਕਅਪ ਖਰਾਬ ਹੋ ਜੂ ਪੁੱਤ, ਨਾ ਰੋਣਾ ਨਹੀਂ।
ਆ ਤੀਜੇ ਹੱਥ ਚ ਆ ਗਏ ਆ।
ਤੀਜੇ ਹੱਥ ਆ।
ਓਵਰ ਗੋਲ ਕਰੀਏ ਇਹਨੂੰ।
ਐਵੇਂ ਕਿਵੇਂ ਗੋਲ ਕਰ ਲੋਗੇ?
ਗੱਲ ਸਹੀ ਆ ਤੇ।
ਇੰਨਾ ਪਹਿਰਾ ਇਹਨਾਂ ਤੇ।
ਹੋਰ ਪਹਿਰਾ ਤਾਂ ਪੂਰਾ ਸਖਤ ਆ ਤੇ।
ਕੈਮਰੇ ਲੱਗੇ ਆ।
ਲੈ ਵੀ ਇੱਕ ਵਾਰੀ ਘਬਰਾ ਗਏ ਸੀ ਦੋਵੇਂ ਜੀ।
ਮੈਂ ਪੰਪ ਪੂਰੇ ਲਾਤੇ ਆ, ਮੈਂ ਕਿਹਾ ਚੱਟ ਜੇ ਆਉਂਦੇ ਮੈਂ ਕਿਹਾ ਦਬਣਾ ਦਬਾਉਣਾ ਕੋਈ ਨਹੀਂ ਮੈਂ ਨਾਲ।
ਹੁਣ ਠੀਕ ਆ। ਹੁਣ ਠੀਕ ਆ ਭਾਈ। ਹੁਣ ਦੋਵੇਂ ਦੋਵੇਂ ਜੀ ਇਕੱਠੇ ਚੱਲੇ ਆ।
ਆਪਣੇ ਤੋਂ ਮਗਰੋਂ ਸਾਰਾ ਘਰ ਹੀ ਇਹਨਾਂ ਨੇ ਸੰਭਾਲਿਆ ਬਾਈ।
ਵਾਕਈ ਬਾਈ।
ਇਹਨਾਂ ਦਾ ਬਹੁਤ
ਧੰਨਵਾਦ, thank you, ਮਿਹਰਬਾਨੀ।
ਹਾਂ, ਇਹਨਾਂ ਨੇ ਬਾਈ ਸਾਡੇ ਬਹੁਤ ਸਾਥ ਦਿੱਤਾ ਕਿਉਂਕਿ ਰੋਟੀ ਪਾਣੀ ਸ਼ਾਣੀ ਸਭ ਕੱਪੜੇ ਕੁਪੜੇ, ਪਰ ਮੇਰਾ ਕੁੜਤਾ ਨੀ ਲੱਭਾ, ਮੇਰਾ ਕੁੜਤਾ ਲੱਭੋ ਬਾਈ।
ਹਾਂਜੀ। ਸਾਰਾ ਹੀ ਹਾਂਜੀ, ਕੁੜਤਾ ਨਹੀਂ ਲੱਭਾ। ਚਲੋ।
ਓਕੇ, ਹੁਣ ਜਮਾ ਡਨ। ਓਕੇ ਹਾਂਜੀ, ਤੁਸੀਂ ਉਹ ਜ਼ਿਆਦਾ ਨਾ ਕਰਿਓ ਫੋਟੋ ਦਾ, ਜਿੱਦਾਂ ਇਹਨੂੰ ਐਨ ਮੂੰਹ ਕਰੋ ਉਹ ਫਿਰ ਆਪਦੇ ਹਿਸਾਬ ਨਾਲ ਨੈਚੁਰਲ ਖਿੱਚ ਲਓ।
ਹਾਂ, ਮਾੜਾ ਜਿਹਾ ਯਾਰ।
ਆਪਾਂ ਮਿਲ ਹੀ ਜਾਣਾ ਸ਼ਾਰਟ ਮਾਸਟਰ ਤੁਹਾਨੂੰ ਕੋਈ ਨਾ ਕੋਈ ਤਾਂ।
ਹਾਂ ਹਾਂ।
ਚੱਕ ਦਿਓ ਗਰੀਬੀ ਆਪਦੇ ਹਿਸਾਬ ਨਾਲ। ਪੱਖੇ ਦੀ ਸਰਵਿਸ ਡਨ ਕਰ ਦਿੱਤੀ ਗਈ ਆ।
ਹਾਂ।
ਠੀਕ, ਓਕੇ ਜੀ।
ਠੀਕ ਹੈ ਨਾ, ਪੈਰਾਂ ਨੂੰ ਜ਼ਿਆਦਾ ਹਵਾ ਤਾਂ ਨਹੀਂ ਵੱਜਦੀ ਪਈ ਠੰਡੀ?
ਲਾਓ ਇੱਥੇ ਕੈਮਰਾ ਕੂਮਰਾ ਲਾਓ।
ਠੀਕ ਹੈ।
ਇੱਥੇ ਖਾਲੀ ਲਾਇਆ।
ਚੱਕ ਲਾਂਗੇ, ਉਹ ਥੱਲੇ ਰੱਖਿਆ।
ਆ ਵਧੀਆ।
ਵੇਖੋ ਵੇਖੋ, ਉੱਧਰ ਫੋਟੋ ਹੋ ਰਹੀ ਆ ਹੱਸ ਕੇ।
ਵਧੀਆ ਕੀਤਾ ਹਨਾ, ਮੈਨੂੰ ਤਾਂ ਇਹ ਖੜਕਾ ਕਰੂਗਾ।
ਆ ਉਹ ਜਮਾਨੇ ਗਏ ਆਪਾਂ 90 ਦੇ ਸਨ ਚ ਨਹੀਂ ਖੜਕੇ ਕਰਨਗੇ।
ਨਹੀਂ, ਉਹ ਛੁਰੀਆਂ ਵਾਲੇ ਪੱਖੇ ਹੁੰਦੇ ਨੇ।
ਤੁਹਾਡੇ ਘਰੇ ਛੁਰੀਆਂ ਵਾਲੇ ਆ, ਬਦਲੋ, ਪੈਸਾ ਬਹੁਤ ਤੁਹਾਡੇ ਕੋਲ।
ਗਰੀਬ ਬੰਦੇ।
ਆ ਕੀ ਆ? ਆ ਗਰੀਬੀ ਕਿਹੜੇ ਪਾਸੇ? 2.5 ਲੱਖ ਦਾ 1.25 ਲੱਖ ਆ ਫਿਰਦਾ, ਲੱਖ ਦਾ ਫੋਨ ਤੂੰ 4-5 ਲੱਖ ਦਾ ਨਾਲ ਲੈ ਕੇ ਕੈਰੀ ਕਰਦਾ।
ਆਵੇ ਗਰੀਬ। ਅੱਛਾ, ਤੂੰ ਨੰਗੋ ਨੰਗੋ।
ਉਹ ਵਾਹ, ਇੱਧਰ
50,000 ਦੀ ਆ ਸਿਰਫ, ਕੋਈ ਟੈਨਸ਼ਨ ਨਾ ਲੈ। ਆ ਹੈਗਾ 5000।
ਲਓ ਵੀ, ਇੱਧਰ ਸ਼ਗਨ ਵਾਲੀ ਥਾਲੀ ਆ ਚੁੱਕੀ ਆ।
ਇਹ ਚ ਲੱਡੂ।
ਵਾਓ।
ਤਾੜੀਆਂ।
ਲੱਡੂ ਜਾ ਰਹੇ ਨੇ ਭਾਈ।
ਇਹ ਉਹ ਸ਼ਗਨ ਲੱਡੂ ਖਾਈ।
ਇਹ ਸ਼ਗਨ ਵਾਲਾ ਲੱਡੂ।
ਉਹ ਵਾਲੇ ਵਿਆਹ ਵਾਲਾ ਲੱਡੂ।
ਉਹ ਜਾ ਰਿਹਾ ਹੈ। ਵੱਡੇ ਬਾਊ ਜੀ।
ਜਿਹੜਾ ਖਾਂਦਾ ਉਹ ਵੀ ਪਛਤਾਉਂਦਾ, ਜਿਹੜਾ ਨਹੀਂ ਖਾਂਦਾ ਉਹ ਵੀ ਪਛਤਾਉਂਦਾ।
ਹਾਂ,
ਜੋ ਭਾਜੀ ਨਾਲ ਤੁਸੀਂ ਉਹ ਮੰਨੀ।
ਇੱਕੋ ਪਾਸੇ ਦੋਵੇਂ ਚੜ ਗਈਆਂ ਜੇ।
ਪਰਲੇ ਪਾਸੇ ਬੈਲੈਂਸ ਕਰੋ ਵਜਨ।
ਮੈਂ ਵੀ ਆਵਾਂ?
ਪਰਲੇ ਪਾਸੇ।
ਲੋੜ ਹੈਗੀ ਮੇਰੀ?
ਨਹੀਂ, ਹੋ ਗਿਆ ਬਸ।
ਤੇਰੀ ਲੋੜ ਹੈ ਨਹੀਂ।
ਹੋ ਗਿਆ, ਲੇਟ ਹੋ ਗਿਆ, ਗਰਮੀ ਲੱਗੀ ਜਾਂਦੀ।
ਹਾਂ, ਗਰਮੀ
ਮਾਸੀ ਵੀ ਲੇਟ, ਇਹ ਦੋਵੇਂ ਮੀਆਂ ਬੀਬੀ ਲੇਟ ਹੋ ਜਾਂਦੇ।
ਮੰਮੀ ਡੈਡੀ ਹੋਣੀ ਦੋਵੇਂ ਅਕਸਰ ਲੇਟ। ਉਹ ਪਰ ਯਾਰ ਜਵਾਕ ਹੈ।
ਮੰਮੀ ਡੈਡੀ ਬੜੇ ਕਿਊਟ ਆ, ਬੜਾ ਨਾਈਸ ਨਹੀਂ, ਸੱਚੀ ਲੈ।
ਦੇ ਦੇ ਪੰਪ ਉਹਨਾਂ ਨੂੰ, ਦੇ ਦੇ।
ਪਤਾ ਚੱਕਰ
ਲਾਉਂਦੇ ਆ, ਇੰਨਾ ਪਿਆਰ ਆ, ਉੱਠਦੇ ਨਹੀਂ।
ਚੱਕਰ ਪਤਾ ਕੀ ਹੈ, ਮੇਰੇ ਵਰਗਾ ਜਵਾਕ ਆ, ਉਹਨਾਂ ਕੋਲ ਸੁਲਤਾਨ ਇੱਕ, ਉਹਨੂੰ ਸਾਂਭਣਾ ਪੈਂਦਾ ਵਾ, ਬਹੁਤ ਔਖਾ ਸਾਂਭ ਰਾਜਾ ਬੇਟਾ।
ਤੇਰੇ ਵਰਗਾ
ਤਿਆਰ ਕੀਤਾ, ਫਿਰ ਉਹਨੂੰ ਨਾਲ ਲੈ ਕੇ ਆਏ।
ਹਾਂ, ਉਹਨੂੰ ਵਿਚਾਰੇ ਨੂੰ ਤਿਆਰ ਹੋਣਾ, ਵਿਚਾਰਾ ਆਪਣੇ ਫੈਮਿਲੀ ਮੈਂਬਰਸ ਨੇ ਸ਼ਗਨ ਵਾਲੇ ਤਿਆਰ। ਕਿਵੇਂ ਕਿਵੇਂ ਆਵੇ ਵੇ ਆਰਾਮ ਨਾਲ। ਕਿਵੇਂ ਕਿਵੇਂ?
ਨਾਟ ਨਾਟ ਫਾਦਰ ਲਾਈਕ।
ਮੈਂ ਕਿਹਾ
ਨਹੀਂ ਨਹੀਂ,
ਯਾਰ ਯਾਰ ਦੋਵੇਂ
ਟੋਪ ਦੀ ਲੱਭਦੀ ਆ, ਕੋਈ ਨਿਗਾਹ ਚ ਨਹੀਂ ਆਉਂਦੀ।
ਹਾਂ, ਇਹਦੇ ਲਈ
ਗੱਗੂ ਵਾਸਤੇ।
ਕਰਵਾ ਦਿਓ ਸ਼ੁਰੂ ਜੀ, ਲਵਾਓ ਰੋਟੀ ਲਵਾ ਦਿਓ। ਕਿੱਥੇ ਕੁ ਭੇਜਣਾ ਅੱਬੇ ਨਾ
ਜਿਵੇਂ ਦਾ ਪਿਆਰ।
ਬੱਬਾ ਰੋ ਪਿਆ, ਬੱਬਾ ਰੋ ਪਿਆ।
ਰੋਪਣਾ ਜਿੱਥੇ ਰੁੱਸਿਆ।
ਇੱਥੇ ਬੈਠੋ, ਇੱਥੇ ਬੈਠੋ।
ਰੈਸਟ ਕਰ ਲੈ, ਜਾ ਜਾ ਜਾ।
ਆ ਜਾ ਚੰਗਾ।
ਚੂੜੇ ਦੀ ਰਸਮ ਹੈ ਥੋੜੀ ਜਿਹੀ। ਲਓ ਵੀ ਅਮਨ ਕਾ ਪਰਿਵਾਰ ਤਾਂ ਸਾਰਾ ਫੋਟੋ ਪਹਿਲਾਂ ਕਰਾ ਲੈਣਾ ਕਾ ਆਪਾਂ ਬਾਅਦ ਚ।
ਆਪਣੀ ਵਾਰੀ ਬਈ ਫਸਟ ਮੁੰਡੇ ਵਾਲੇ ਹੁੰਦੇ ਆ।
ਹਨਾ।
ਆਪਾਂ ਕੁੜੀ ਵਾਲੇ ਤਾਂ ਆਪਾਂ ਨੂੰ ਪਿੱਛੇ ਰਹਿਣਾ ਪੈਣਾ ਬਈ, ਪਿੱਛੇ ਰਹਿਣਾ ਪੈਣਾ, ਇਹ ਕੋਈ ਵੱਡੀ ਗੱਲ ਨਹੀਂ।
ਆਹੋ ਚਲੋ ਠੀਕ।
ਨੁੱਕਰ 'ਚ ਹੀ ਲੱਗਣਾ ਪੈਣਾ ਸਾਈਡ ਜੀ ਤੇ ਹੈ।
ਪਿੱਛੇ ਖੜ ਜੰਨੇ ਅਸੀਂ, ਅੱਗੇ ਖੜੇ ਹੋਏ ਆ ਨਹੀਂ ਭਾਈ।
ਆ ਵੀਰ ਜੀ ਨੇ ਸਟਾਈਲ ਚਲਾਇਆ ਟੈਨਸ਼ਨ ਤੁਸੀਂ।
ਯਾ ਨਾਈਸ, ਵੀਰ ਜੀ ਨੇ ਪੂਰਾ ਪੂਰਾ ਕੂਲਰ ਦਾ ਫਾਇਦਾ ਚੱਕ ਰਹੇ ਨੇ। ਲਾ ਗੁੱਡ।
ਨਾਲ ਹੋ ਕੇ ਕਰੋ ਸ਼ਗਨ, ਜਾਂ ਬੈਠ ਸਕਦੇ ਹੋ ਨਾਲ।
ਮਹਿੰਦੀ ਲਾ ਰਿਹਾ ਮਹਿੰਦੀ।
ਨਾਲ ਨੂੰ ਨਾਲ ਨੂੰ ਨਾਲ
ਥੋੜੀ ਜਿਹੀ ਮਹਿੰਦੀ ਲਗਾਈ ਜਾਏਗੀ।
ਵੀਰੇ ਇੱਧਰ ਦੇਖਿਓ।
ਚਲੋ ਜੀ, ਮਹਿੰਦੀ ਲੱਗ ਚੁੱਕੀ ਹੈ। ਇੱਧਰ ਪੈਸੇ ਵੰਡੀ ਜਾ ਰਹੇ ਨੇ ਖੋਸਾ ਪਰਿਵਾਰ।
ਨਹੀਂ ਹਾਂ, ਇਹ ਵੀ ਖੋਸੇ ਸੱਚ, ਮਗਰ ਵੀ ਖੋਸੇ, ਤੂੰ ਵੀ ਖੋਸੇ ਤੂਰ ਆ ਨਾ, ਇਹ ਵੀ ਖੋਸੇ ਤੂਰ।
ਤੁਸੀਂ ਤੂਰ ਲਾਉਣੇ ਨੇ?
ਖੋਸਾ ਲਾਉਂਦੇ।
ਖੋਸਾ ਹੀ।
ਹਾਂ, ਹੈਗੇ ਤੂਰ ਆ ਸਾਰੇ ਖੋਸੇ।
ਹਾਂ।
ਜਿੰਨੇ ਵੀ ਖੋਸੇ ਹੈਗੇ ਸਾਰੇ ਤੂਰ ਆ, ਪਰ ਲਾਉਂਦੇ ਪਿੰਡ ਦਾ ਨਾਂ ਸਾਰਾ ਖੋਸਾ ਕਰਕੇ ਸਾਰੇ ਖੋਸਾ।
ਨਹੀਂ, ਇਹ ਰੰਡਿਆਲੇ ਤੋਂ ਆ ਵੈਸੇ ਤਾਂ।
ਸਾਡਾ ਸਾਰਾ ਪਿੰਡ ਹੀ ਖੋਸਾ।
ਹਾਂ, ਰੰਡਿਆਲਾ ਖੋਸਾ, ਉਹ ਨਾਲ ਹੀ ਆ ਗੁਰਦੁਆਰਾ, ਜਿੱਥੇ ਦੀ ਗੁਰਦੁਆਰੇ ਆਉਣਾ ਨਾ।
ਸੱਤ ਅੱਠ ਖੋਸੇ ਆ ਜੀ।
ਖੋਸਾ।
ਖੋਸਾ ਜਲਾਲ, ਖੋਸਾ ਪਾਂਡੋ, ਖੋਸਾ ਰਣਧੀਰ।
ਖੋਸਾ।
ਅੱਛਾ, ਆਪਾਂ ringceremony ਤੇ ਆਏ ਆ, ਆਪਾਂ ਪਿੰਡਾਂ ਦਾ ਮੁਲਾਜ਼ਾ ਕਰਨੀ ਆਏਗੇ ਹੁਣ ਪਿੰਡਾਂ ਦਾ।
ਚੁੱਪ, ਬਸ ਬਸ ਕਰ, ਬਸ ਛੱਡ ਛੱਡ।
ਇੱਧਰ ਵੇਖੋ, ਇਹ ਵੀ ਆਈਟਮ ਮਸ਼ਹੂਰ ਹੈ ਥੋੜੀ ਜਿਹੀ।
ਪੰਜ ਸੱਤ ਵਾਰੀ ਕਰਤਾ ਤੂੰ ਕੰਮ।
ਓਏ।
ਆ ਗਲਤ ਹਰਕਤਾਂ ਕਰਦਾ।
ਕੀ ਗੱਲ ਆ, ਬਦਤਮੀਜੀ?
ਥੋੜੀ ਕਹੀ ਹੁੰਦਾ ਬਾਹਲਾ ਨਹੀਂ।
ਬਦਤਮੀਜੀ ਨਹੀਂ ਕਰਨਾ। ਇੱਧਰ ਸੰਗਾ ਪਾਉ ਵਾਲੀ ਲੱਗਣ ਡਈ।
ਯਾਰ ਘਰੇ ਸਾਰਿਆਂ ਨਾਲੋਂ ਬੈਸਟ ਆ ਹਨਾ, ਘਰੇ ਆਪਦੇ ਹਿਸਾਬ ਨਾਲ ਜੋ ਬੰਦਾ ਮਰਜ਼ੀ।
ਹੋਰ ਆਪਦੇ ਹਿਸਾਬ ਨਾਲ ਜਦੋਂ ਮਰਜ਼ੀ ਕੂਲਰ ਕਾਲਰ ਲਾਓ ਜੇ ਗਰਮੀ ਲੱਗੇ ਤੇ।
ਕੋਈ ਸਰਦਰਦੀ ਨਹੀਂ।
ਨਹੀਂ ਵੀ ਉਹੀ ਤਾਂ ਗੱਲ ਹੈ।
ਸੋ ਸਭ ਤੋਂ ਸੋਬਰ, ਜਿਆਦਾ ਸੱਦ ਕੇ ਨੂੰ ਕੋਈ ਖੁਸ਼ ਨਹੀਂ ਹੁੰਦੇ, ਨੁਕਤਾ ਚੀਨੀ ਕਰਨਗੇ। ਜਿੰਨੇ ਕੁ ਹੋਣ ਆਪਦੇ ਰਿਸ਼ਤੇਦਾਰ ਬਸ ਪਿਆਰੇ ਸੱਦ ਲਓ, ਸੋਮਵਾਰ ਬਾਲ ਸੱਦ ਲਓ, ਵਿਆਹ ਸੰਪੂਰਨ ਹੋ ਜਾਂਦਾ ਹੈ।
ਫੇਰ ਹੀ ਹੋਣਾ।
ਤੇਰਾ ਤਾਂ ਵਿਆਹ ਹੋਣਾ ਨਾ, ਮਾਤਾ ਤਾਂ ਕਹਿੰਦੀ ਆ, ਤੂੰ ਤਾਂ ਹੋਣਾ ਹੀ ਆਪਦੇ ਵਿਆਹ 'ਚ, ਕਹੀ ਜਾਂਦਾ ਮੈਂ ਵੀ ਹੂੰ।
ਦੇਖ ਲਓ ਇਹਦੇ ਹਾਲ।
ਇਹ ਵੀ ਲੜ ਪਿਆ ਆਪਦੇ ਘਰਦਿਆਂ ਨਾਲ।
ਹਾਂ।
ਕਹਿੰਦਾ ਐਲਬਮ ਫੋਟੋ ਨੀ ਲਵਾਈ ਮੇਰੀ।
ਤੂੰ ਵੀ ਲੜ ਪਿਆ ਕਰ ਦੇਣਾ।
ਮੈਂ ਹੋ ਗਈ ਲੜਾਈ।
ਫੋਟੋਗ੍ਰਾਫਰ ਕੁੱਟਦੇ ਜਾ ਕੇ, ਜੋ ਤੁਹਾਡਾ ਵਿਆਹ ਹੋਇਆ ਵਿੱਚ ਹੈ ਹੀ ਨਹੀਂ।
ਮਾਤਾ ਸਾਹਿਬ ਚੱਕੀ।
ਤੁਸੀਂ ਨਹੀਂ ਲੜੇ?
ਉਹ ਨਹੀਂ।
ਬਹੁਤ ਲੜੇ।
ਫੋਟੋ ਬਾਅਦ 'ਚ ਲਵਾ ਲਈ।
ਸਾਡਾ ਫੋਟੋਗ੍ਰਾਫਰ ਲੱਭਦਾ ਪਿਆ। ਪਰਸੋਂ ਤਾਂ ਫੋਟੋਗ੍ਰਾਫਰ ਲੱਭਦੇ ਫਿਰਦੇ ਸੀ, ਡਾਂਗ ਲੱਗ ਜਾ ਰਿਹਾ ਫੋਟੋਗ੍ਰਾਫਰ ਦੇ ਮਗਰ।
ਪਰ ਗਲਤ ਗੱਲ ਆ।
ਰਿਕਾਰਡ ਕਰੋ।
ਕਿਵੇਂ ਕਿਵੇਂ? ਦੁਬਾਰਾ ਦੁਬਾਰਾ ਰਿਪੀਟ ਕਰੋ।
ਚੁੱਕੇ ਪੂਰੇ ਦੱਸੋ।
ਹੈਂ, ਮੈਂ ਆਹੀ ਕਿਹਾ, ਮੈਂ ਉਹ ਕਹਿੰਦਾ ਫੋਟੋ ਤਾਂ ਲਾ ਲੈਂਦਾ ਵਿੱਚ ਤੇਰੇ ਕੱਚਾ ਨਹੀਂ ਸੀ ਪਾਇਆ, ਤੜਾਗੀ ਸੀ।
ਹਾਂ, ਜਿੰਨਾ ਦੇ ਲੱਕ ਤੇ ਤੜਾਗੀ ਨਹੀਂ ਬੰਨ੍ਹਦੇ ਉਹਨਾਂ ਟਾਈਮ
ਫੋਟੋ ਲਾ ਫੋਟੋ ਨਹੀਂ ਖਿੱਚੀ ਦੀ।
ਲਓ ਜੀ, ਫੁਲਕਾਰੀ ਵਾਲਾ ਸੀਨ ਪਿੱਛੇ।
ਆਂਟੀ ਜੀ, ਇੱਧਰ ਦੇਖੋ।
ਆਹੋ।
ਹੁਣ ਤੇ 2 ਸਾਲ ਕਰਤੇ ਆ।
ਪਤਾ ਨਹੀਂ ਕੈਸ ਉਹ ਰਣਧੀਰ ਖੂਸੇ ਮੇਰਾ
ਹਾਂਜੀ ਹਾਂਜੀ ਹਾਂਜੀ।
ਸਰਪੰਚ ਰਿਹਾ ਉਹ ਪਿੰਡ ਦਾ।
ਨਹੀਂ, ਸਾਡੇ ਵੀ ਆਏ ਆ ਜੀ।
ਮੇਜਰ ਜਿਹੜਾ ਰੱਸਾ ਖਿੱਚਦਾ ਹੁੰਦਾ ਸੀ।
ਹਾਂਜੀ ਹਾਂਜੀ।
ਮੇਜਰ ਸਰਪੰਚ।
ਲਓ ਜੀ, ਸਾਰਾ ਹੀ ਮੁਲਕ ਆ ਗਿਆ ਕਹਿੰਦੇ ਮੇਰੇ ਵੀਰੇ। ਭਾਜੀ ਵਾਓ, ਨਾਈਸ।
ਐਨਕ ਲਵਾਈ ਨਾ।
ਲੱਗੀ, ਗ੍ਰੇਟ, ਨਾਈਸ। ਲਓ ਜੀ, ਸਾਰੇ ਜਣੇ ਡੀਕ
ਲਵਾ ਲੈਣੀ ਸੀ ਐਨਕ ਇੱਧਰ ਵੀ ਅੱਛੀ ਲੱਗੀ।
ਪਰਿਵਾਰ ਨੂੰ। ਹਾਂਜੀ, ਕੀ ਕਹਿੰਦੇ?
ਮੈਂ ਕਿਹਾ ਉੱਧਰ ਭਾਈ ਨੂੰ ਐਨਕ ਲਵਾ ਦੇਣੀ, ਇੱਧਰ ਤਾਂ ਲਵਾ ਦੇ।
ਕੋਈ ਗੱਲ ਨਹੀਂ, ਲਵਾ ਦਿੰਦੇ ਐਨਕਾਂ, ਕਿਹੜੀ ਗੱਲ ਹੈ। ਭਾਜੀ, ਤੁਸੀਂ ਬਹੁਤ ਨਿੱਕੇ ਲੱਗ ਰਹੇ ਹੋ।
ਨਿੱਕਾ ਤੇ ਨਿੱਕਾ ਹੀ ਲੱਗੂਗਾ, ਹੋਰ 7 ਫੁੱਟ ਐ ਨਹੀਂ ਕਹਿਣਾ ਮੇਰਾ ਵੀਰ ਆ, ਸ਼ਹਿਰ ਗਿਆ ਨਾ, ਇਹ ਗੱਲ ਨਾ ਕਹਿ।
ਇੰਚ ਇੰਚ ਦਾ ਕੋਈ ਅੱਧੇ ਇੰਚ ਦਾ।
ਨਾ, ਐਵੇਂ ਬਹੁਤ ਫਰਕ ਆ ਨਾ ਮੇਰਾ।
ਤੇਰੀ ਗੱਲ ਕਹਿ ਦੇ, ਗੱਲ ਸੁਣੀ ਓਏ।
ਮੰਮੀ ਕਿੱਥੇ ਆ? ਮੰਮੀ ਉੱਠ ਮੰਮੀ।
ਵਲੌਗ ਚ ਵਾਲਪੇਪਰ ਆ ਗਿਆ ਫੋਨ ਦਾ, ਵੇਖੀ ਮੜਾ ਧਿਆਨ ਨਾਲ।
ਨਾ ਨਾ, ਹੁਣ ਕੱਟਣਾ ਨਹੀਂ, ਫਾ ਮੋਟੇ ਕੱਟਿਆ ਜੀ।
ਗੁਰਸ਼ਰਨ ਸੋਹਣੀ ਉਧਰ।
ਆਜੋ ਮੰਨੀ, ਆਜੋ ਸਾਰੇ, ਆਜੋ ਆਇਓ ਸਾਰੇ, ਫੈਮਿਲੀ ਫੋਟੋ ਆਜੋ। ਆ ਇੱਕ ਮਿੰਟ ਆਜੋ ਭਾਜੀ, ਆਇਓ ਇੱਧਰ। ਸਨੋਵਰ ਬੱਲ ਕਿੱਥੇ ਆ? ਭਾਜੀ ਆਇਓ ਮਾੜਾ ਜਿਹਾ ਇੱਧਰ ਭਾਜੀ।
ਹਾਂ, ਗੁਰਦੀਪ ਆ ਜਾ।
ਉਹ ਇੱਕ ਜਣਾ ਸਟੇਜ ਤੇ ਆ।
ਆਵਾਜ਼ ਹੀ ਨਹੀਂ ਆਉਣੀ।
ਆ ਜਾਓ। ਸਾਰੀਆਂ ਬਲਾਵਾਂ ਲਾ ਦੋ, ਤੇਰੀਆਂ ਵੀ ਲਾ ਦੇ। ਕਿੱਥੇ ਚਾਚੀ? ਆ ਲੈ ਲਾ ਤੂੰ ਰੱਖ।
ਚਾਚੇ ਨੂੰ ਇੱਧਰ ਫੜਾ ਦਿਓ।
ਚਾਚਾ ਥੋੜੀ ਛੋਟਾ ਮੇਰੇ ਨਾਲੋਂ।
ਭਰਾ ਨੂੰ ਫੜਾ ਦਿਓ।
ਚਾਚੀ ਨੂੰ ਦੇ ਦੇ, ਲੈ ਫੜ।
ਚਾਚੀ ਨਾ ਸਾਹਮਣੇ ਨੂੰ।
ਹਾਂ, ਫਿਰ ਤਾਂ ਪੱਕੇ ਹੋ ਜਾਣੇ ਆ।
ਓਕੇ, ਚਲੋ ਫੈਮਿਲੀ ਫੋਟੋ ਰੈਡੀ।
ਸਾਹਮਣੇ ਦੇਖਿਓ, ਸਾਹਮਣੇ ਜੀ। ਵੇਟ ਕਰਿਓ ਵੀਰੇ, ਵੇਟ।
ਕੈਮਰੇ ਸਾਹਮਣੇ।
ਲੈ ਸੁੱਟਣਾ।
ਇੱਕ ਮਿੰਟ ਰੁਕ ਜਾ।
ਨਾ ਪਾਣੀ।
ਹੈਂ?
ਆਪਣੇ
ਓਏ ਉਹ ਨੋਟ ਨਵੇਂ ਸੀ ਭਰਾਵਾ, ਕੀ ਕਰੀ ਜਾਂਦੇ?
ਭਾਜੀ, ਭਾਜੀ ਨੂੰ ਪੁੱਛ ਲੈ, ਭਾਜੀ, 2000 ਨੋਟ ਦਿੱਤਾ ਤੁਹਾਨੂੰ?
ਨਹੀਂ।
200 ਦਾ ਦਿੱਤਾ ਤੂੰ।
ਉਹ ਨਹੀਂ ਦਿੱਤੇ ਭਾਜੀ, ਕਹਿੰਦੇ ਨਹੀਂ ਦਿੱਤੇ ਪੈਸੇ, ਭਾਜੀ ਲੈ ਕੇ ਪਾਣਾ ਸ਼ਗਨ।
ਇੱਥੇ ਹੀ ਸ਼ਗਨ ਪਾਦਾ। ਓਏ ਓਏ, ਮੇਰੀ ਇੱਥੋਂ ਫੜ ਕੇ ਇੱਥੇ ਹੀ ਸ਼ਗਨ, ਥੋੜਾ ਗੇਟ ਤੋਂ ਬਾਹਰ ਜਾ ਕੇ ਫੜ ਲੈਣਾ, ਇੱਥੋਂ ਫੜ ਕੇ ਇੱਥੇ ਹੀ ਦੱਸ, ਘਰੋਂ ਲੈ ਕੇ ਘਰੇ ਦੇ ਦੇ।
ਚੰਗਾ ਚੰਗਾ ਬਾਹਲਾ। ਇਹਨੇ ਵੇਖੀ ਕਿਵੇਂ ਸੋਫਿਆਂ ਨੇ।
ਪ੍ਰੋਟੋਕਾਲ 'ਚ ਕੋਈ ਕਮੀ ਤਾਂ ਨਹੀਂ ਆ ਰਹੀ?
ਨਾ ਨਾ, ਪੂਰਾ ਵਧੀਆ ਚੱਲ ਰਿਹਾ।
ਠੀਕ ਹੈ ਨਾ? ਰੋਟੀ ਪਾਣੀ ਇੱਕ ਨੰਬਰ ਆ ਨਾ ਆਪਣਾ?
ਆ ਜ਼ਿੰਮੇਵਾਰੀ ਆ ਓਏ। ਹਾਂ।
ਜ਼ਿੰਮੇਵਾਰ ਵੀਰ ਤੇ ਆਵੇ ਆਪਣੇ ਦੋ ਬੰਦੇ ਤਿੰਨ ਉੱਤੇ ਆ ਪੂਰੇ, ਕੁੜੀ ਕੈਪਟਨ ਲੱਗਣ ਦਾ ਇਹ ਆ ਤੇ।
ਉਹ ਪਰੇ ਖੜਾ ਬੰਦਾ ਖੜਾ ਪਰੇ।
ਹਾਂ, ਇੱਕ ਉਹ ਪਰੇ ਖੜਾ ਆਪਣਾ ਵੀਰ ਆ, ਉਹ ਰਿਹਾ ਸਾਹਮਣੇ, ਵੇਖ ਸਕਦੇ ਤੁਸੀਂ। ਚਾਚੀ, ਕਿਵੇਂ ਰੋਟੀ ਸਵਾਦ ਆ? ਅੱਛਾ, ਤੇਰੀ ਨਹੀਂ ਬਣਾਉਂਦਾ ਨਹੀਂ ਟਿੱਡੀਏ ਜੀ, ਤੂੰ ਕਿਵੇਂ ਲੁਕੀ ਜਾਂਦੀ ਮਗਰ ਮੇਰੇ, ਲੁਕੀ ਜਾਂਦੀ ਆ ਮੇਰੇ। ਉਹ ਨਾ ਨਾ ਨਾ, ਸਭ ਤੋਂ ਜ਼ਿਆਦਾ ਸਨੋਵਰ ਦੀ ਮੰਮੀ ਨੇ। ਚਾਚੀ, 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 ਤੇਰੇ ਤੇ ਸਿੱਧਾ ਸਿੱਧਾ ਬਲੇਮ, ਕਹਿੰਦੀ ਸਾਰਿਆਂ ਨੂੰ ਵੱਧ ਚ
ਸਨੋਵਰ ਦੀ ਮੰਮੀ ਨੇ ਖਾਧਾ ਸਭ ਤੋਂ ਵੱਧ।
ਓ ਮਾਈ ਗॉड। ਅੱਛਾ, ਸਾਡਾ ਓ ਮਾਈ ਗॉड, ਹੰਬੜਾਂ ਦਾ ਪਰਿਵਾਰ ਸਾਡਾ ਬੈਠਾ, ਮੀਆਂ ਬੀਵੀ ਦੀ ਜੋੜੀ ਤਾਂ ਲੱਖਾਂ ਜੋੜੀਆਂ ਦੇ ਵਿੱਚੋਂ ਜੋੜੀ ਆ ਬਸ, ਮਿਸਟਰ ਪਾਲ ਤੇ ਮਿਸਿਸ ਹਰਜੀਤ ਕੌਰ। ਬਸ ਬਸ, ਮਾਲਕ ਨੇ ਰੰਗ ਭਾਗ ਲਾਏ ਆ ਇੱਧਰ ਭਾਈ। ਠੀਕ ਹੈ ਕਿ ਨਹੀਂ? ਵੇਖ ਕਿੰਨਾ ਮੋਹ ਪਿਆਰ ਭਾਜੀ, ਵੇਖਿਆ? ਇੱਧਰ ਸੁਣੋ।
ਨਾ ਭੈਣੇ, ਦੁਆਵਾਂ ਵਿੱਚ ਵੀਰ ਲਈ ਤੂੰ ਖੈਰ ਮੰਗਦੀ। ਹਾਏ ਕੀਨੇ ਫੜੀ ਬਾਂਹ, ਕੀਨੇ ਲੱਤਾਂ ਖਿੱਚੀਆਂ, ਸੰਧੂ ਭੁੱਲਦਾ ਨਹੀਂ, ਸਭ ਕੁਝ ਯਾਦ ਰੱਖੂਗਾ। ਹਾਏ ਤੇਰੀਆਂ ਦੁਆਵਾਂ ਭੈਣੇ ਤੇਰੇ ਵੀਰ ਨੂੰ ਇੱਕ ਦਿਨ ਕੱਖਾਂ ਤੋਂ ਬਣਾਉਣਾ ਲੱਖਾਂ ਦਾ। ਹਾਏ ਤੇਰੀਆਂ ਦੁਆਵਾਂ ਭੈਣੇ ਤੇਰੇ ਵੀਰ ਨੂੰ ਇੱਕ ਦਿਨ ਕੱਖਾਂ ਤੋਂ ਬਣਾਉਣਾ ਲੱਖਾਂ ਦਾ। ਹਾਏ ਜਿੰਨੀ ਵਾਰੀ ਤੰਗ ਹੋਇਆ, ਜੇਬ ਵੱਲੋਂ ਨੰਗ ਹੋਇਆ, ਓਨੀ ਵਾਰੀ ਭੈਣੇ ਤੂੰ ਆ ਨਾਲ ਆ ਖੜੀ। ਹੋ ਤੇਰੀ ਭੁੱਲਦੀ ਨੀ ਗੱਲ ਜਿਹੜੀ ਆਖੀ ਸੀ ਤੂੰ ਕੱਲ, ਮੇਰਾ ਬਣ ਕੇ ਭਰਾ ਮਾਂ ਨੂੰ ਤੰਗ ਨਾ ਕਰੀਂ। ਰਹਿੰਦਾ ਮਾੜਿਆਂ ਕੰਮਾਂ ਤੋਂ ਮੈਨੂੰ ਸਦਾ ਰੋਕਦਾ, ਗੁੱਟ ਵਿੱਚ ਦਿੱਤਾ ਕੜਾ ਤੇਰੇ ਹੱਥਾਂ ਦਾ। ਹਾਏ ਤੇਰੀਆਂ ਦੁਆਵਾਂ ਭੈਣੇ ਤੇਰੇ ਵੀਰ ਨੂੰ ਇੱਕ ਦਿਨ ਕੱਖਾਂ ਤੋਂ ਬਣਾਉਣਾ ਲੱਖਾਂ ਦਾ। ਹਾਏ ਤੇਰੀਆਂ ਦੁਆਵਾਂ ਭੈਣੇ ਤੇਰੇ ਵੀਰ
ਵੀ ਆ ਸਾਡੇ ਲਈ। ਲਓ ਵੀ ਨਾਨਕਾ, ਇੱਧਰ ਵਿੱਚ ਰੌਲਾ ਨਾ ਪਾਓ। ਨਾਨਕਾ ਪਰਿਵਾਰ ਨੇ ਗਰੁੱਪ ਫੋਟੋ ਕਰਾਉਣੀ ਆ ਭਾਈ। ਫੋਲੋ ਮੀ ਗਾਇਸ, ਆ ਜਾਓ, ਮੈਂ ਇੱਧਰ ਜਗ੍ਹਾ ਵਿਹਲੀ ਕਰਾਉਣਾ। ਆਵੇ ਇੱਥੇ ਕਰਾਉਣੇ ਆ, ਆਵੇ ਇੱਧਰ ਆ ਜਾਓ। ਨਾ ਨਾ, ਸਟੇਜ ਦੇ ਅਗਲੇ ਬੰਨੇ ਜਗ੍ਹਾ ਖਾਲੀ ਕਰਾ ਲੈਨੇ। ਓਏ ਇੱਧਰ ਸਟੇਜ ਦੇ ਅਗਲੇ ਬੰਨੇ ਜਗ੍ਹਾ ਖਾਲੀ ਕਰਾਈ ਉਹਨੂੰ ਕਹਿ ਕੇ। ਆਹੋ, ਆਹੋ ਆ ਦੂਜਾ ਭੂਆ, ਆ ਕੁਰਸੀਆਂ ਚੱਕਿਓ ਇੱਥੇ ਮਾੜਾ ਜਿਹਾ, ਨਾਨਕੇ ਪਰਿਵਾਰ ਨਾਲ ਗਰੁੱਪ ਫੋਟੋ ਕਰਾਉਣੀ ਸਾਰੇ। ਆ ਕੁਰਸੀਆਂ ਚੱਕ ਦਿਓ ਸਰ। ਆ ਦੂਜਾ ਦਾਦੀ, ਤੁਸੀਂ ਇੱਧਰ ਆ ਜਾਓ। ਲੈ ਫੜੋ ਮੇਰੇ ਹੱਥ, ਮੈਂ ਤੁਹਾਡੀ ਹੈਲਪ ਵੀ ਕਰਾਂ। ਯੋ ਅੱਛਾ, ਪੁੱਠੇ ਪਾਸੇ ਹੋ ਗਿਆ ਮੈਂ, ਸੌਰੀ ਸੌਰੀ। ਲੈ ਫੜਾਓ ਹੁਣ ਹੱਥ, ਆਪਾਂ ਸਿੱਧੇ ਬੰਨੇ ਹੋਈਏ। ਇਹ ਅੱਛਾ ਯੋ ਲੈ ਵੀ। ਲਓ, ਨਾਨਕਾ ਪਰਿਵਾਰ ਸਾਡਾ ਪਹੁੰਚ ਚੁੱਕਿਆ ਕਹਿੰਦੇ ਮੇਰੇ ਵੀਰੋ। ਯੈਸ।
ਨਹੀਂ, ਆਪਣੇ ਸਾਰੇ ਪਰਿਵਾਰ ਦੀ, ਨਾਨਕਾ ਪਰਿਵਾਰ ਦੀ।
ਨਾਨਕਾ ਪਰਿਵਾਰ
ਵਿੱਚ ਹੀ ਖਿਚਾਵਾਂਗੇ ਨਾਲ ਉਹ ਵੀ ਆਪਣਾ।
ਆ ਜਾਓ ਯੋ। ਪਰਿਵਾਰ ਤਾਂ ਆਪਣਾ ਹੀ ਆ। ਹਾਂ, ਸੁੱਖ ਨਾਲ ਸਾਡਾ ਨਾਨਕਾ ਮੇਲ ਹੀ ਬਹੁਤ ਵੱਡਾ ਆ ਤੇ ਇਕੱਠ ਹੀ ਬਹੁਤ ਹੋ ਜਾਂਦਾ ਨਾਨਕੇ ਮੇਲ ਦਾ।
ਕੁਰਸੀਆਂ ਡਾਹੀਏ?
ਨਹੀਂ ਨਹੀਂ, ਕੁਰਸੀਆਂ ਫਿਰ
ਮੰਮੀ ਹੋਣੀ, ਮੰਮੀਆਂ ਹੋਣੀਆਂ ਕੁਰਸੀਆਂ ਤੇ।
ਆਹੋ, ਉਹ ਅਬ ਦੂਜੇ ਵੇਟਰ ਜੀ ਕਿੱਥੇ, ਬਹਿਰੇ ਕਿੱਥੇ ਆ? ਇੱਕ ਮਿੰਟ ਰੁਕੋ, ਮੈਂ ਬਹਿਰੇ ਬੁਲਾ ਕੇ ਲਿਆਉਣਾ। ਉਹ ਬਹਿਰੇ ਉੱਠੇ ਮਾੜਾ, 2 ਮਿੰਟ ਬਾਹਰ ਆਇਓ। ਉਹ ਸਟੇਜ ਚੱਕਣਾ ਮਾੜਾ, ਉਹ ਚੱਕਿਓ ਟੇਬਲ। ਆ ਜਾਓ ਓਏ, ਆ ਜਾਓ, ਟੇਬਲ ਚੱਕ ਦੇ ਗੱਗੂ।
ਮੈਂ ਕਿਹਾ ਆਪਾਂ ਕਦੇ ਕਦਾਈ ਨਹੀਂ ਮਿਲਦੇ ਜਾਇਆ ਕਰਨਾ।
ਹਾਂ, ਨਹੀਂ ਨਹੀਂ, ਆਪਣਾ ਮੋਗਾ ਦਾ ਆਪਣਾ ਲਾਗੇ ਆ ਤੇ।
ਆਪਣਾ ਰੋਜ਼ ਹੀ ਗੇੜਾ ਯਾਰ ਮੋਗੇ ਦਾ। ਹਾਂ, ਮਾਮਿਆਂ ਨੂੰ ਮਿਲਦੇ ਮਿਲਦੇ।
ਹਾਂ, ਸਹੀ ਗੱਲ ਆ ਤੇ।
ਮੈਂ ਜਦੋਂ ਆਉਂਦੀ ਮੈਨੂੰ ਦੂਰ ਪੈਂਦੀ ਵਾਟ, ਨੇੜੇ ਸਾਹ ਲੈ ਲਿਆ ਕਰੂੰ।
ਹਾਂ।
ਹੋਰ ਜਾਂਦੇ ਜਾਂਦੇ ਹੱਥ ਲਾਇਆ ਕਰਾਂਗੇ।
ਹੋਰ ਕੀ ਆ।
ਅਮਨ ਚਾਹ ਬਣਾਈ ਆਏ।
ਹਾਂ।
ਅਮਨ ਆਇਆ ਕਰੀ ਆਏ।
ਨਹੀਂ, ਕੋਲਡ ਕਾਫੀ।
ਹਾਂ।
ਕਿਆ ਕਰਾਂ, ਕੋਲਡ ਕਾਫੀ ਬਣਾ ਕੇ ਰੱਖੀ, ਆ ਕੇ ਬਾਅਦ ਤੇਰੇ ਕੋਲ 2 ਮਿੰਟ ਲੰਘ ਤੇ ਗਏ।
ਚੱਲੀ ਤੇਰੀ ਮਾਸੀ ਭਾ।
ਹਜੇ ਚੱਲੇ ਆ। ਮਾਸੀ ਚਲੀ ਗਈ।
ਚਲੀ ਜਾਣ ਕੁਛ ਦਿਨ ਇੱਧਰ ਗਏ, ਇਹ ਤੇ ਗੱਲਾਂ ਪਤਾ ਹੀ ਨਾ।
ਇਹ ਤਾਂ ਬਸ ਹਾਂ।
ਮਾਸੜ ਜੀ ਤੇਰੇ। ਸਤਿ ਸ੍ਰੀ ਅਕਾਲ ਬੁਲਾਈ ਹੋਈ ਆ, ਕੀ ਕਿਹਾ ਸੀ?
ਮੈਂ ਕਿਹਾ ਮਾਸੀ ਜੀ ਸਤਿ ਸ਼੍ਰੀ ਅਕਾਲ।
Very good.
Good, nice. ਹਨਾ।
ਜਿਹੜੇ ਪ੍ਰਾਹੁਣੇ ਖੁਸ਼ ਰੱਖਣੇ ਪੈਂਦੇ ਹੁੰਦੇ ਆਪਾਂ ਨੂੰ। ਲੈ ਲੈਣੇ, ਲੈ ਲੈਣੇ।
ਹਾਂ, ਜਵਾਬ ਨਹੀਂ ਦਿੰਦੀ।
ਉੱਤੋਂ ਉੱਤੋਂ ਹੀ ਕਰਦੀ, ਲੈ ਲੈਣੇ ਨੇ।
ਕੋਈ ਗੱਲ ਨਹੀਂ, ਇਹ ਮੌਕਾ ਤੇ ਹੋਈ ਭਾਜੀ।
ਲਓ ਜੀ।
ਸ਼ਗਨ ਫੜੋ ਆਪਦਾ।
ਤੁਸੀਂ ਮਿਲੇ ਨਾ।
ਹਾਂ, ਲੈ ਸਪੈਸ਼ਲ ਸਪੈਸ਼ਲ ਚੀਜ਼ਾਂ ਵਾ।
ਮੰਮੀ ਜੀ ਵੱਲੋਂ ਸਭ ਕੁਝ ਨੇ ਮੈਂ।
ਹਾਂ, ਮੈਚਿੰਗ ਕੀਤੀ ਹੋਈ ਆ।
ਫੇਰ ਤੁਹਾਡੇ ਨਾਲ ਰੁੱਸ ਕੇ ਬਾਈ ਕਿੱਧਰ ਗਿਆ ਉਹ, ਐਵੇਂ ਨਹੀਂ ਪਤਾ ਲੱਗ ਗਿਆ ਤੁਹਾਨੂੰ ਵੀ ਜ਼ਿਆਦਾ ਪਤਾ ਲੱਗ ਗਿਆ ਹੋਣਾ।
ਆਹੋ।
ਹਾਂ।
ਚਲੋ, ਉਹ ਕਹਿੰਦੇ ਨਾ ਸਿਆਣੇ ਹਨਾ?
ਹੋਈ ਆ ਜਦੋਂ ਦੀ ਚਲੋ ਭਾਈ ਨਾਲ ਗੱਲ ਕਰਦੀ ਖੁਸ਼ ਰਹਿਣ ਲੱਗ ਪਈ ਆ। ਨਹੀਂ ਤਾਂ ਸਾਡੇ ਨਾਲ ਲੜੀ ਜਾਣਾ, ਅੱਜ ਮੈਂ ਇੱਥੇ ਨਹੀਂ ਹੂੰ ਹੂੰ ਐਂ ਕਰੀ ਜਾਂਦੀ, ਹੁਣ ਖੁਸ਼ ਰਹਿੰਦੀ ਆ।
ਬਾਕੀ ਸਿਆਣੇ ਕਹਿੰਦੇ ਨਾ, ਰਾਹ ਪਿਆ ਜਾਣੇ ਵਾਹ ਪਿਆ ਜਾਣੇ।
ਹਾਂ, ਬਾਕੀ ਤੁਹਾਨੂੰ ਪਤਾ ਬਈ ਹੁਣ।
ਹਾਂ, ਹੁਣ ਤੁਹਾਡੀ ਜ਼ਿੰਮੇਵਾਰੀ ਭਾਈ, ਸਾਡੀ ਜ਼ਿੰਮੇਵਾਰੀ ਤੇ ਅਸੀਂ ਜਿੰਨੇ ਟਾਈਮ ਦੀ ਅਸੀਂ ਸਾਂਭ ਲਈ, ਆਦੀ ਨਿਭਾ ਲਈ ਏ। ਭਲਾ ਲੜ ਕੇ ਸੰਭਾਈ ਆ, ਭਲਾ ਜਿਵੇਂ ਮਰਜ਼ੀ ਰੁੱਸ ਕੇ ਜਿਵੇਂ ਮਰਜ਼ੀ ਆ। ਆ ਹੁਣ ਤੁਹਾਡੀ ਜ਼ਿੰਮੇਵਾਰੀ ਹੋ ਗਈ ਤੇ। ਉਹ ਗੱਟੋ ਕਿ ਨਹੀਂ, ਠੀਕ ਹੈ ਨਾ?
ਅਭੀ ਕਹਿ ਦੀ ਚੰਗਾ ਉਹਨਾਂ ਨੂੰ।
ਸਮਝਾ ਦੀ ਚੰਗੀ ਤਰ੍ਹਾਂ ਚਾਹਣਾ। ਕੱਢੋ ਕੱਢੋ।
ਪਿਓਰ ਦਾ ਨਹੀਂ ਆਪਣੇ ਕੋਲ।
ਹੋਰ ਕਿਹੜੇ ਆ?
ਕੱਢੋ ਕੱਢੋ ਭਾਈ।
ਉਹ ਕੱਢ, ਇੱਥੇ ਰੱਖ ਸਾਰੇ ਕੱਢ ਕੇ।
ਹਾਂ, ਇਹ ਆ ਚੱਕੋ, ਇਹ ਕੀ ਆ?
ਇਹ ਕੁੜਤਾ ਪਜਾਮਾ, ਚਿੱਟਾ ਕੁੜਤਾ ਨਹੀਂ ਲਿਬੜ ਗਿਆ।
ਹਾਂਜੀ, ਆ ਕੀ ਆ?
ਇਹ ਆ ਸਿਲਕ ਦਾ।
ਹਰਮਨ ਦਾ ਸੂਟ।
ਸਿਲਕ ਦਾ, ਵਾਹ ਜੀ ਵਾਹ। ਲਓ ਹਰਮਨ। ਤੇਰਾ ਨਹੀਂ ਭਰਾਵਾ, ਉਧਰ ਆ ਇੱਧਰ। ਇਹ ਆਵੇ।
ਆ ਤੇਰਾ ਹੋਊਗਾ ਲੱਗਦਾ।
ਕੰਬਲ ਆ।
ਹੈਂ?
ਸੂਟ ਆ। ਮਾਤਾ ਕਿੱਥੇ ਆ?
ਪਤਾ ਨਹੀਂ, ਇਹ ਰੱਬ ਹੀ ਜਾਣੇ।
ਠੰਡ ਲੱਗਦੀ ਮਾਤਾ ਨੂੰ ਤੇ ਮਾਤਾ ਲਈ ਕੰਬਲ ਆਇਆ।
ਲਓ ਵੀ, ਆ ਕੀ ਆ?
ਇਹ ਉਹ ਰਾਸ਼ਾ ਜਿਹੜੇ ਉਹ ਵਿੱਚ ਵੇਚਣ ਆਉਂਦੇ ਹੁੰਦੇ, ਉਹ ਹੁੰਦੇ।
ਹਾਂਜੀ ਹਾਂਜੀ, ਉਹੀ ਆ।
ਕੰਮ ਕੀਤਾ ਬਾਹਰ, ਰਾਸ਼ਨ ਦਾ ਕੰਮ ਕੀਤਾ।
ਹਾਂ, ਇੱਕ ਸਾਲ ਹੀ, ਇੱਕ ਸਾਲ ਹੀ।
ਸਾਡੇ ਆਇਆ ਨਾ ਪਿੰਡ ਉਹ ਭੈਣ ਜੀ, ਤੁਸੀਂ ਮੇਰੇ ਪੈਸੇ ਨਹੀਂ ਦਿੱਤੇ ਸੀਗੇ। ਆਏ ਰਹੇ ਪਿੰਡ ਤੁਹਾਡੇ ਮੈਂ। ਇਹ ਤੇਰਾ, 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 ਤੇਰਾ।
ਲਓ।
ਤੇਰਾ ਰੌਲਾ ਜੇ ਸੂਟ, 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 ਸੂਟ ਸੂਟ। ਭੈਣ ਜੀ, ਰੌਲਾ ਨਹੀਂ ਪਾਈਦਾ, ਦੁਕਾਨਦਾਰ ਦਾ ਸਾਡਾ ਕੰਮ ਆ, ਮਿਠਾਸ ਲਿਆਓ।
ਦੁਕਾਨਦਾਰੀ ਦਾ ਕੰਮ ਆ।
ਗਾਹਕ ਰੱਬ ਦਾ ਰੂਪ ਆ, ਦੁਕਾਨਦਾਰ ਰੱਬ ਦਾ।
ਚਲੋ ਆ ਪਏ ਫਿਰ ਤੇਰੇ।
ਹਾਂ, ਲਓ ਚੱਕੋ ਜੀ।
ਹਾਂ, ਅਸੀਂ ਵੀ ਲੈਂਦੇ ਚੱਕ ਫੇਰ।
ਹਰਮਨ ਦੀਦੀ ਦਾ, ਹਰਮਨ ਦੀਦੀ ਦਾ।
ਅੱਛਾ, ਸੂਟ ਦੇ ਨਾਲ ਕੰਬਲ ਲਾਇਆ ਇੱਕ ਇੱਕ।
ਮਿਲ ਗਿਆ ਭਾਜੀ ਦੇ ਜਾਨੂੰ ਆਪਾਂ ਨੂੰ।
ਠੀਕ ਆ ਵੀ। ਆਹ ਵੇਖੋ, ਆਪਦੀ ਕੁੜੀ ਦਾ ਨਾਂ ਲਿਖ ਕੇ ਲਾਇਆ ਆ, ਹਰਮਨ ਦਾ ਸੂਟ। ਬਾਕੀ ਕਿਸੇ ਦਾ ਨਹੀਂ ਲਿਖ ਕੇ ਲਾਇਆ ਹੈ। ਆਹ ਤਾਂ ਕਹਿੰਦੇ ਨੇ ਮਾਤਾ ਨਹੀਂ ਕਹਿੰਦੇ ਨੇ ਚਿੱਟੇ ਹੀ ਆ, ਜਿਹੜਾ ਮਰਜ਼ੀ ਵੱਡਾ ਰੱਖੇ, ਛੋਟਾ ਰੱਖੇ ਜਿਹੜਾ। ਲੈ ਤੁਹਾਡਾ ਭਲਾ ਜੇ। ਨਹੀਂ ਮਾਸੀ, ਉਹ ਮੰਮੀ ਸ਼ਗਨ ਥੋੜਾ। ਮਾਸੀ ਕਹੀ ਨਾ, ਮੰਮੀ ਸ਼ਗਨ ਥੋੜਾ। ਉਹ ਨਹੀਂ ਮੰਮੀ, ਸ਼ਗਨ ਥੋੜਾ। ਉਹ ਨਹੀਂ, ਸ਼ਗਨ ਥੋੜਾ। ਉਹ ਨਹੀਂ ਮੰਮੀ, ਸ਼ਗਨ ਥੋੜਾ। ਉਹ ਲੈ, ਹੱਦ ਹੀ ਐ, ਹੱਦ ਹੀ ਐ ਤੇਰੇ ਵਾਲੀ। ਓਏ ਗੱਲ ਹੱਦ ਹੀ ਐ ਤੇਰੇ ਵਾਲੀ ਫੇਰ ਰੇ। ਮੰਮੀ ਵੇਖ ਲੈ ਕੋ ਗੋਨੀ ਵਾਲ। ਉਹੀ ਤਾਂ ਗੱਲ ਆ, ਨਹੀਂ ਨਹੀਂ।
ਫੜਨ ਵੀ ਨਹੀਂ ਦਿੱਤਾਗਾ ਹੈ।
ਲੈ।
ਚੂੜੇ ਦਾ ਵੀ ਹੁਣ ਤੁਸੀਂ ਦੇਣਾ ਵਾ।
ਹੱਦ ਹੋ ਗਈ।
ਬਣਾਇਆ ਤੁਸੀਂ।
ਦੱਸ ਕੋਨੀ ਹਾਲ ਵੇਖ ਲੈ।
ਵੇਖਿਆ ਕਿੰਨਾ
ਚੱਲ ਫਿਰ ਭਰਾਵਾਂ ਤੋਂ ਤਾਂ ਫੜ ਹੀ ਲਈ।
ਹੈਂ?
ਫਿਰ ਭਰਾਵਾਂ ਤੋਂ ਤਾਂ ਚੁੱਪ ਕਰਕੇ ਫੜਨੇ ਪੈਂਦੇ ਆ।
ਲੈ ਓ ਭਰਾਵਾ, ਲੈ ਦੱਸ, ਜਿਨ੍ਹਾਂ ਨੇ ਕੁੜੀ ਦੇਤੀ ਹੋਰ ਕੀ ਰੱਖਿਆ ਅਗਲਿਆਂ ਨੇ ਦੱਸ। ਆ ਅਗਲਿਆਂ ਨੇ ਇੰਨੀ ਕੰਮ ਵਾਲੀ ਟੈਲੈਂਟਡ ਕੁੜੀ ਦਿੱਤੀ ਵਿਚਾਰਿਆਂ ਨੇ ਆਪਾਂ ਨੂੰ, ਸਾਰਾ ਘਰ ਸਾਂਭੀ ਫਿਰਦੀ, ਇੰਨੇ ਜੀਆਂ ਨੂੰ ਰਾਸ਼ਨ ਪਾਣੀ ਰੋਜ਼ ਦਾ ਅਗਲੀ ਖਵਾ ਦਿੰਦੀ, ਤੇ ਹੋਰ ਇਹਦੂੰ ਵੱਧ ਕੀ ਕਰੇ ਉਹ? ਜਾਣਦੇ ਰਵੇ ਹੁਣ। ਬਾਹਲੀ ਵੱਡੀ ਗੱਲ ਤਾਂ ਮੈਂ ਨੇ ਆਪਣੀ ਫੈਮਿਲੀ 'ਚ ਜਿਹੜੀ ਰਹੀ ਜਾਂਦੀ, ਟਿਕੀ ਜਾਂਦੀ, ਉਹੀ ਬਹੁਤ ਆ। ਜਿੰਨਾ ਕੁ ਆਪਣੇ ਰੌਲੇ ਰੱਪੇ ਤੋਂ ਡਰਦੀ ਨਹੀਂ। ਇਹ ਅਮਨ ਦਾ ਭਾਈ। ਆ ਕਿਹਦਾ ਵਾ? ਇੱਥੇ ਨੀ ਚਿੱਟ ਲੱਗੀ।
ਮੰਮਾ ਦਾ।
ਅੱਛਾ, ਮੰਮੀ ਜੀ ਦਾ। ਆ ਕਿਹਦਾ?
ਆ ਮਨਦੀਪ ਦਾ।
ਇਹ ਮਨਦੀਪ ਦਾ। ਆ ਗੁਰਦੀਪ ਦਾ।
ਆ ਹਰਮਨ ਦਾ।
ਆ ਹਰਮਨ ਦਾ। ਵਾਹ ਜੀ ਵਾਹ। ਉਹ ਵੈਸੇ ਵੀ ਇੱਕੋ ਜਿਹੇ ਸੂਟ ਪਾਉਂਦੀਆਂ। ਹਾਂ, ਇਹ ਸੂਟ ਵੈਸੇ ਵੀ ਇੱਕੋ ਜਿਹੀਆਂ ਹੀ ਪਾਉਂਦੀਆਂ ਸਾਰੀਆਂ, ਕੰਬੀਨੇਸ਼ਨ ਕਰ ਲੈਂਦੀਆਂ। ਡਰੈਸ ਕੋਡ ਬਹੁਤ ਕਰਦੀਆਂ ਇਹ, ਜਿੱਥੇ ਵੀ ਆਉਣਾ ਜਾਣਾ ਨਾ, ਚਾਰੇ ਜਣੀਆਂ ਡਰੈਸ ਕੋਡ ਕਰ ਲੈਂਦੀਆਂ। ਆਹੋ।
ਕਲਰ ਮਿਲੇ ਨਹੀਂ ਆ, ਥੋੜਾ ਜਿਹਾ ਫਰਕ ਹੈ ਕਲਰ ਦਾ।
ਠੀਕ ਆ।
ਚਲੋ ਸਹੀ ਆ।
ਆਹ ਜਿਹੜਾ ਹੁਣ ਕੰਬਲ ਇਹ ਫਿਰ।
ਐ ਬਲਕਰਨ, ਡਰੈਸ ਤੁਸੀਂ ਲੈਣੇ ਕੋਈ ਕਰ ਸਕਦਾ
ਇਹ ਕੰਬਲ ਸਾਡੇ।
ਆ ਵੇਖਿਆ, ਇੱਧਰ ਵੇਖ, ਜਿਵੇਂ ਕਿ ਮੈਂ ਤੇ ਭਾਜੀ ਤੇ ਗੱਗੂ ਤੇ ਵੇਖ ਲੈ ਸਨੋਵਰ, ਵੇਖਿਆ ਕਿਉਂ?
ਇਹ ਤੁਸੀਂ ਵੀ ਡਰੈਸ ਕੋਡ ਰੱਖੇ ਤੇ ਫਿਰ ਅਸੀਂ
ਭਾਜੀ ਦੱਸੋ ਲੈ, ਸਾਡੀ ਗੱਲਬਾਤ ਆ, ਗੱਲਬਾਤ ਆ ਕੋਈ ਸੇਠ ਲੋਕ ਆ, ਸ਼ਾਹ ਹੁੰਨੇ ਆ ਕਿ ਨਹੀਂ? ਦੱਸ ਮਾਰੇ।
ਤੇ 200 ਰੁਪਈਆ ਤਾਂ ਤੇਰੀ ਜੇਬ ਚੋਂ ਨਿਕਲਿਆ ਨਹੀਂਗਾ।
ਕਿਹਨੂੰ ਦੇਣ ਲਈ? ਕਿਹਨੂੰ?
ਮੰਗਦਾ ਰੋਜ਼ ਆਉਂਦੀਆਂ।
ਓਏ ਉਹ ਪੁੱਛੋ ਨਾ, ਜਦੋਂ ਕੁੜੀਆਂ ਦੇ ਵਿਆਹ ਕਰੀਦੇ ਬੋਝੇ ਖਾਲੀ ਹੋ ਜਾਂਦੇ ਆ। ਵੱਡਿਆਂ ਵੱਡਿਆਂ ਰਾਜਿਆਂ ਮਹਾਰਾਜਿਆਂ ਦੇ ਹੋ ਗਏ, ਅਸੀਂ ਤਾਂ ਫੇਰ ਕੀ ਆ, ਸ਼ਾਹ ਹੀ ਆ। ਹੈਂ, ਅਸੀਂ ਤਾਂ ਫੇਰ ਵੀ ਸ਼ਾਹ ਹੀ ਆ। ਵੱਡੇ ਤੋਂ ਵੱਡੇ ਰਾਜੇ ਮਹਾਰਾਜਿਆਂ ਦੇ ਖਾਲੀ ਹੋ ਗਏ ਬੋਝੇ ਭਾਈ, ਇਹ ਕਿਹੜੀ ਗੱਲ ਆ? ਆਹੋ।
ਕੀਤਾ ਉਹਨਾਂ ਨੇ ਸਭ ਤੋਂ ਵੱਡਾ ਦਾਨ ਕੀਤਾ।
ਹਾਂ।
ਉਹਨਾਂ ਦੇ ਖਜ਼ਾਨੇ ਕਦੀ ਖਾਲੀ ਨਹੀਂ
ਤੇ ਉਹ ਹੁਣ ਭਰੂਗਾ ਨਾ ਰੱਬ, ਇੱਕ ਵਾਰੀ ਤਾਂ ਖਾਲੀ ਹੋ ਗਏ ਨਾ, ਬਾਅਦ ਚ ਭਰੂਗਾ ਰੱਬ ਹੌਲੀ ਹੌਲੀ।
ਕਹਿੰਦੇ ਨੀ ਬੋਲੀ ਪਾਉਂਦੀ ਹੁੰਦੀ ਆ ਕਿ ਚਾਰੇ ਖੂੰਜੇ ਹਿੱਲ ਕਿਰਤ, ਚਾਰੇ ਖੂੰਜੇ ਹਿੱਲ ਜੇ ਕੁੜੀ ਤੋਰੀ ਦੀ।
ਹਾਂ, ਸਹੀ ਗੱਲ ਆ ਭਾਈ।
ਸਹੀ ਗੱਲਾਂ ਹੀ ਕਹਿੰਦੇ ਸਿਆਣੇ।
ਹਾਂ, ਹੁਣ ਨਾ ਮੈਨੂੰ ਲੱਗੀ ਭੁੱਖ।